ਕਿਉਂਕਿ ਇਹਨਾਂ ਨੇ ਸਾਰੀਆਂ ਹੱਦਾਂ ਬਤਮੀਜ਼ੀ ਦੀਆਂ ਪਾਰ ਕਰ ਦਿੱਤੀਆਂ ਸੀਗੀਆਂ ਤੇ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਹੈ આરોપીਆਂ ਦੇ ਖਿਲਾਫ ਤੇ ਮੈਂ ਗੁਜ਼ਾਰਿਸ਼ ਇਹ ਹੀ ਕਰਨਾ ਚਾਹਨਾ ਸਾਰਿਆਂ ਨੂੰ ਬਹੁਤ ਸਾਰੇ ਲੋਕੀ ਉਹਦੇ ਇਲਾਵਾ ਜਿਹੜੀਆਂ ਮਸਜਿਦ ਦੇ ਚਾਰੇ ਪਾਸੇ ਦੁਕਾਨਾਂ ਬਣੀਆਂ ਪਿਛਲੇ 60 70 ਸਾਲ ਚ ਉਹਨਾਂ ਸਾਰਿਆਂ ਨੂੰ ਦੁਬਾਰਾ ਜਿਹੜਾ ਤਾਮੀਰ ਕੀਤਾ ਜਾ ਰਿਹਾ ਹੈ ਜਦਕਿ ਫਿਜ਼ੀਕਲੀ ਅਗਰ ਤੁਸੀਂ ਬਾਜ਼ਾਰ ਚ ਵੀ ਪੁੱਛੋਗੇ ਤੇ ਉਹਨਾਂ ਦਾ ਮਸਜਿਦ ਦੇ ਨਾਲ ਜਾਂ ਕਿਸੇ ਦੁਕਾਨ ਨਾਲ ਕੋਈ ਸੰਬੰਧ ਨਹੀਂ ਇਹਨਾਂ ਨੇ ਅਦਾਲਤ 'ਚ ਕੇਸ ਕੀਤਾ ਸਾਡੇ ਤੋਂ ਸਟੇ ਲੈਣ ਲਈ ਤੇ ਫੈਸਲਾ ਦੇ ਦਿੱਤਾ ਕਿ ਨਾ ਤੁਸੀਂ ਕਿਰਾਏਦਾਰ ਹੋ ਨਾ ਮਾਲਕ ਹੋ ਤੁਸੀਂ ਫ੍ਰੈਸ਼ ਮਤਲਬ ਆਮ ਮੁਕੱਦਮਾ ਲੈ ਲਓ ਤੇ ਇਸ ਦੌਰਾਨ ਉੱਥੋਂ ਘਬਰਾ ਕੇ ਕਿ ਵੀ ਸਟੇ ਨਹੀਂ ਮਿਲਿਆ ਜਿੱਦਾਂ ਕਿ ਸਾਰੇ ਪੰਜਾਬ ਨੂੰ ਪਤਾ ਹੈ ਕਿ ਲੁਧਿਆਣਾ ਜਾਮਾ ਮਸਜਿਦ 'ਚ ਕੁਝ ਸਿਆਦਾ ਨਵਾਂ ਨਿਰਮਾਣ ਕੀਤਾ ਜਾ ਰਿਹਾ ਹੈ ਮਸਜਿਦ ਦੇ ਉੱਤੇ ਕਬਜ਼ਾ ਕਰ ਦਿੱਤਾ ਜਾਵੇ ਤੇ ਇਸ ਲਈ ਇਹ ਸਾਰੇ ਮਾਮਲੇ ਨੂੰ ਅਸੀਂ ਸਮਝਦੇ ਸੀਗੇ ਕਿ ਅਦਾਲਤ 'ਚ ਉਹ ਵੀ ਕਿਉਂਕਿ ਅਦਾਲਤਾਂ ਹੁੰਦੀਆਂ ਸਬੂਤਾਂ ਦੇ ਆਧਾਰ ਤੇ ਫੈਸਲਾ ਕਰਦੀਆਂ। ਜੀ ਜੀ। ਇਮਾਮ ਸਾਹਿਬ ਕੀ ਮਾਮਲਾ ਹੋਇਆ ਕਿ ਬਲਦਸਲੇ ਕਿ ਉਹ ਹਮਲਾ ਕਰ ਦਿੱਤਾ ਗਿਆ। ਬismillahir Rahmanir Rahim ਸਭ ਤੋਂ ਅੱਲਾਹ ਤਾਲਾ ਤੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈ ਤਰਹਿਮ ਕਰਨ ਵਾਲਾ ਜਿੱਦਾਂ ਕਿ ਸਾਰੇ ਪੰਜਾਬ ਨੂੰ ਪਤਾ ਹੈ ਕਿ ਲੁਧਿਆਣਾ ਜਾਮਾ ਮਸਜਿਦ ਦੀ ਕੁਝ ਹਿੱਸਿਆਂ ਦਾ ਨਵਾਂ ਨਿਰਮਾਣ ਕੀਤਾ ਜਾ ਰਿਹਾ। ਜੀ ਇਹ ਜਸੀਂ ਖਾਸ ਖਿਆਲ ਰੱਖਿਆ ਸੀ ਕਿ ਜਿਹੜਾ ਪੁਰਾਣਾ ਇਤਿਹਾਸਿਕ ਪਿੱਛੇ ਗੁੰਬਦ ਔਰ ਮিনার ਨੇ ਉਹਨਾਂ ਨੂੰ ਬਾਕੀ ਰੱਖਿਆ ਜਾਵੇ। ਉਹਦੇ ਇਲਾਵਾ ਜਿਹੜੀਆਂ ਮਸਜਿਦ ਦੇ ਚਾਰੋਂ ਪਾਸੇ ਦੁਕਾਨਾਂ ਬਣੀਆਂ ਪਿਛਲੇ 60-70 ਸਾਲ ਚ ਉਹਨਾਂ ਸਾਰਿਆਂ ਨੂੰ ਦੁਬਾਰਾ ਜਿਹੜਾ ਤਾਮੀਰ ਕੀਤਾ ਜਾ ਰਿਹਾ ਇਸ ਦੌਰਾਨ ਜਿਹੜੇ ਕੁਝ ਲੋਕ ਨੇ ਉਹਨਾਂ ਦਾ ਦਾਵਾ ਕਿ ਜੀ ਇੱਕ ਦੁਕਾਨ ਸਾਡੀ ਹੈ ਜਦਕਿ ਫਿਜ਼ੀਕਲੀ ਅਗਰ ਤੁਸੀਂ ਬਾਜ਼ਾਰ ਚ ਵੀ ਪੁੱਛੋਗੇ ਤੇ ਉਹਨਾਂ ਦਾ ਮਸਜਿਦ ਦੇ ਨਾਲ ਜਾਂ ਕਿਸੇ ਦੁਕਾਨ ਨਾਲ ਕੋਈ ਸੰਬੰਧ ਨਹੀਂ ਇਹਨਾਂ ਨੇ ਅਦਾਲਤ 'ਚ ਕੇਸ ਕੀਤਾ ਸਾਡੇ ਤੇ ਸਟੇ ਲੈਣ ਲਈ ਅਦਾਲਤ ਨੇ ਡਾਕੂਮੈਂਟਾਂ ਦੇ ਆਧਾਰ 'ਤੇ ਇਹ ਫੈਸਲਾ ਦੇ ਦਿੱਤਾ ਕਿ ਨਾ ਤੁਸੀਂ ਕਿਰਾਏਦਾਰ ਹੋ ਨਾ ਮਾਲਕ ਹੋ ਤੁਸੀਂ ਫ੍ਰੈਸ਼ ਮਤਲਬ ਆਮ ਮੁਕੱਦਮਾ ਲੜੋ ਤੇ ਇਸ ਦੌਰਾਨ ਉੱਥੋਂ ਘਬਰਾ ਕੇ ਕਿ ਵੀ ਸਟੇ ਨਹੀਂ ਮਿਲਿਆ ਮੈਂ ਇੱਥੇ ਮੌਜੂਦ ਸੀਗਾ ਇਹਨਾਂ ਨੇ ਹਮਲਾ ਕਰ ਦਿੱਤਾ ਤੇ ਕਿ ਜੀ ਅਸੀਂ ਮਸਜਿਦ ਨਹੀਂ ਬਣਨ ਦਵਾਂਗੇ ਅਸੀਂ ਕਬਜ਼ਾ ਲੈਣਾ ਚਾਹੁੰਦੇ ਆ ਤੇ ਉਸ ਵੇਲੇ ਫਿਰ ਅਸੀਂ ਮੌਕੇ ਤੇ ਡਿਵੀਜ਼ਨ ਨੰਬਰ 2 ਦੀ ਪੁਲਿਸ ਨੂੰ ਬੁਲਾਇਆ ਸੀ ਕਿਉਂਕਿ ਇਹਨਾਂ ਨੇ ਸਾਰੀਆਂ ਹੱਦਾਂ ਬਦਤਮੀਜ਼ੀ ਦੀਆਂ ਪਾਰ ਕਰ ਦਿੱਤੀਆਂ ਸੀਗੀਆਂ ਤੇ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਹੈ આરોપીਆਂ ਦੇ ਖਿਲਾਫ ਤੇ ਮੈਂ ਗੁਜ਼ਾਰਿਸ਼ ਇਹ ਹੀ ਕਰਨਾ ਚਾਹੁੰਦਾ ਸਾਰਿਆਂ ਨੂੰ ਬਹੁਤ ਸਾਰੇ ਲੋਕ ਵੀਡੀਓਜ਼ ਨੂੰ ਫਾਰਵਰਡ ਕਰਦੇ ਉਹਨਾਂ ਨੂੰ ਪੂਰੀ ਗੱਲ ਨਹੀਂ ਪਤਾ ਇਹ ਜਿਹੜੇ ਲੋਕ ਨੇ ਪਿਛਲੇ ਕਈ ਸਾਲ ਤੋਂ ਲਗਾਤਾਰ ਜਾਮਾ ਮਸਜਿਦ ਲੁਧਿਆਣਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਜੀ ਔਰ ਬੱਡੇ ਸ਼ਾ ਇਮਾਮ ਸਾਹਿਬ ਦੇ ਦਿਹਾਂਤ ਤੋਂ ਬਾਅਦ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਮਸਜਿਦ ਦੇ ਉੱਤੇ ਕਬਜ਼ਾ ਕਰ ਲਿੱਤਾ ਜਾਵੇ ਤੇ ਇਸ ਲਈ ਇਹ ਸਾਰੇ ਮਾਮਲੇ ਨੂੰ ਅਸੀਂ ਸਮਝਦੇ ਸੀਗੇ ਵੀ ਅਦਾਲਤ ਹੀ ਹੋਵੇ ਜੋ ਵੀ ਚੁਕੇ ਅਦਾਲਤਾਂ ਹੁੰਦੀਆਂ ਸਬੂਤਾਂ ਦੇ ਆਧਾਰ ਤੇ ਫੈਸਲਾ ਕਰਦੀਆਂ ਜੀ ਜੀ ਤੇ ਕਿਉਂਕਿ ਇਹਨਾਂ ਨੇ ਅਦਾਲਤ ਨੂੰ ਵੀ ਗੁੰਮਰਾਹ ਕਰਨ ਲਈ ਡੁਪਲੀਕੇਟ ਕਾਗਜ਼ ਤਿਆਰ ਕੀਤੇ ਜਿਹੜੇ ਉੱਥੇ ਚੱਲੇ ਨਹੀਂ ਤੇ ਹੁਣ ਵੀ ਮੈਂ ਸਮਝਦਾ ਹਾਂ ਕਿ ਜੋ ਵੀ ਫੈਸਲਾ ਅਦਾਲਤ ਦਾ ਹੋਏਗਾ ਲੇਕਿਨ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਜ਼ਰੂਰੀ ਹੈ ਜਿਸ ਤਰੀਕੇ ਨਾਲ ਇਹ ਆਕਰਮਕ ਹੋਏ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਮਾਰਿਆ ਸਾਡੇ ਬੰਦੇ ਫਟਕਰ ਕੀਤੇ ਔਰ ਪੁਲਿਸ ਦੇ ਨਾਲ ਬਦਤਮੀਜ਼ੀ ਕੀਤੀ ਤੇ ਮੈਂ ਸਮਝਦਾ ਹਾਂ ਕਿ ਇਹਦੇ ਉੱਤੇ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ